ਪਿਆਰੇ ਬੱਚੋ, ਅੱਜ ਅਸੀਂ ਅਗਲੀ ਐਕਸਰਸਾਈਜ਼ ਜਿਹੜੀ ਹੈ ਉਹ ਹੈ ਅਲਫਾਬੈਟ ਸੀਰੀਜ਼, ਜਿਸ ਨੂੰ ਕਿ ਆਪਾਂ ਵਰਣਮਾਲਾ ਲੜੀ ਜਾਂ ਬੱਚੋਂ ਇਹਨੂੰ ਅਸੀਂ ਲੈਟਰ ਸੀਰੀਜ਼ ਕਹਿ ਕੇ ਵੀ ਬੁਲਾਉਂਦੇ ਹਾਂ। ਇਸ ਸੀਰੀਜ਼ ਦੇ ਵਿੱਚ ਕਿਸ ਤਰ੍ਹਾਂ ਦੇ ਕੁਐਸਚਨ ਪੇਪਰ 'ਚ ਆਉਂਦੇ ਆ, ਉਹਨਾਂ ਨੂੰ ਕਰਨ ਤੋਂ ਪਹਿਲਾਂ ਬੱਚੋਂ ਅਸੀਂ ਇਸ ਚਾਰਟ ਨੂੰ ਦੇਖਾਂਗੇ। ਸਭ ਤੋਂ ਪਹਿਲਾਂ ਬੱਚੋ ਤੁਸੀਂ ਆਪਣੇ ਪੇਪਰ ਦੇ ਵਿੱਚ A to Z ਤੱਕ ਅਲਫਾਬੈਟ ਕਿਸੇ ਰਫ ਥਾਂ 'ਤੇ ਲਿਖ ਲੈਣੀ ਹੈ ਪੈਨਸਲ ਨਾਲ, ਅਤੇ ਨਾਲ ਹੀ ਤੁਸੀਂ ਇੱਕ ਤੋਂ ਲੈ ਕੇ ਛੱਬੀ ਤੱਕ ਕਾਊਂਟਿੰਗ ਕਰ ਦੇਣੀ ਹੈ। ਇਸੇ ਅਲਫਾਬੈਟ ਨੂੰ ਤੁਸੀਂ ਰਿਵਰਸੀਬਲ ਆਰਡਰ ਦੇ ਵਿੱਚ, ਭਾਵ ਕਿ A B C D E F G Z ਤੱਕ ਲਿਖਣਾ ਹੈ ਅਤੇ ਉੱਪਰੋਂ ਕਾਊਂਟਿੰਗ ਸ਼ੁਰੂ ਕਰਨੀ ਹੈ। ਬੱਚੋਂ ਅਲਫਾਬੈਟ ਸੀਰੀਜ਼ ਦੇ ਡਾਇਰੈਕਟਲੀ ਇਨਡਾਇਰੈਕਟਲੀ ਤੁਹਾਡੇ ਕੋਲੋਂ ਪੇਪਰ ਦੇ ਵਿੱਚ ਕਾਫੀ ਸਾਰੇ ਕੁਐਸਚਨ ਪੁੱਛੇ ਜਾਂਦੇ ਆ, ਅਤੇ ਇਹ ਜੋ ਆਪਾਂ ਹੁਣ ਦੇਖ ਰਹੇ ਹਾਂ ਸਕਰੀਨ ਦੇ ਉੱਪਰ, ਇਹਦੇ ਨਾਲ ਸਾਡਾ ਕਾਫੀ ਸਾਰਾ ਸਮਾਂ ਪੇਪਰਾਂ 'ਚ ਬਚ ਜਾਂਦਾ ਹੈ। ਅਤੇ ਆਓ ਹੁਣ ਦੇਖਦੇ ਹਾਂ ਕਿ ਕਿਸ ਤਰ੍ਹਾਂ ਦੇ ਪੇਪਰ ਦੇ ਵਿੱਚ ਕੁਐਸਚਨ ਅਲਫਾਬੈਟ ਸੀਰੀਜ਼ ਦੇ ਵਿੱਚੋਂ ਪੁੱਛੇ ਜਾਂਦੇ ਨੇ। ਬੱਚੋਂ ਜਿਵੇਂ ਕਿ ਕੁਐਸਚਨ ਨੰਬਰ ਇੱਕ ਮੈਂ ਇੱਥੇ ਲਿਖਣ ਲੱਗਾ, ਉਹ ਕਹਿੰਦਾ ਏ, ਬੀ, ਸੀ ਅਤੇ ਡੀ ਤੋਂ ਬਾਅਦ ਜੀ, ਫਿਰ question mark, A B C ਕੱਟ ਦਿਓ ਬੱਚੋ। ਮੈਂ ਇਸ ਨੂੰ ਦੁਬਾਰਾ ਲਿਖਦਾ ਹਾਂ ਪਹਿਲੇ ਕੁਐਸਚਨ ਨੂੰ, A B D G question mark. ਉਹਨੇ ਆਪਸ਼ਨ ਦਿੱਤੇ ਨੇ ਬੱਚੋਂ। ਪਹਿਲਾ ਆਪਸ਼ਨ ਉਹਨੇ ਦਿੱਤਾ ਹੈ ਸਾਨੂੰ ਐਮ, ਫਿਰ ਦੂਸਰਾ ਆਪਸ਼ਨ ਉਹਨੇ ਸਾਨੂੰ ਦਿੱਤਾ ਹੈ ਐਲ, ਤੀਸਰਾ ਸੀ ਆਪਸ਼ਨ ਉਹਨੇ ਦਿੱਤਾ ਹੈ ਸਾਨੂੰ ਕੇ, ਅਤੇ ਡੀ ਆਪਸ਼ਨ ਦਿੱਤਾ ਹੈ ਐਚ। ਉਹ ਕਹਿੰਦਾ ਏ ਬੀ ਡੀ ਜੀ ਤੋਂ ਬਾਅਦ ਕੀ ਆਊਗਾ? ਹੁਣ ਜਦੋਂ ਆਪਾਂ ਇਹਨੂੰ ਧਿਆਨ ਨਾਲ ਦੇਖਦੇ ਹਾਂ ਤਾਂ ਬੱਚੋਂ ਏ ਤੋਂ ਬਾਅਦ ਬੀ ਪਲੱਸ ਇੱਕ ਹੋ ਗਿਆ, ਬੀ ਤੋਂ ਬਾਅਦ ਡੀ ਪਲੱਸ ਦੋ ਹੋ ਗਏ, ਡੀ ਤੋਂ ਬਾਅਦ ਜੀ ਪਲੱਸ ਤਿੰਨ ਹੋ ਗਏ, ਡੀ ਜੀ ਤੋਂ ਬਾਅਦ ਜਦੋਂ ਆਪਾਂ ਹੁਣ ਅੱਗੇ ਪਲੱਸ ਚਾਰ ਕਰਾਂਗੇ ਤਾਂ ਸਾਡੇ ਕੋਲ ਜਿਹੜਾ ਰਾਈਟ ਆਪਸ਼ਨ ਆਊਗਾ। ਹੁਣ ਦੇਖੋ ਸਾਡੇ ਕੋਲ ਜੀ ਹੈ, ਜੀ ਕਿੱਥੇ ਪਿਆ ਆ ਰਿਹਾ, ਚਾਰ ਪਲੱਸ ਕਰਾਂਗੇ ਇੱਕ ਦੋ ਤਿੰਨ ਚਾਰ। ਬੱਚੋਂ ਸਾਡੇ ਕੋਲ ਜਿਹੜਾ ਰਾਈਟ ਆਨਸਰ ਆਊਗਾ ਇੱਥੇ ਕੀ ਆਊਗਾ? ਕੇ। ਕੇ ਸਾਡੇ ਕੋਲ ਸੀ ਆਪਸ਼ਨ ਹੈ ਤਾਂ ਸੀ ਸਾਡਾ ਸਹੀ ਆਨਸਰ ਹੋਊਗਾ। ਆਓ ਦੂਸਰਾ ਕੁਐਸਚਨ ਦੇਖਦੇ ਹਾਂ। ਇਸੇ ਸੀਰੀਜ਼ ਦਾ ਦੂਸਰਾ ਕੁਐਸਚਨ ਹੈ ਏ ਦੇ ਨਾਲ ਜੇ। ਹੁਣ ਉਹ ਗਰੁੱਪ ਬਣਾ ਰਿਹਾ, ਏ ਦੇ ਨਾਲ ਜੇ, ਫਿਰ ਬੀ ਦੇ ਨਾਲ ਕੇ, ਇੱਕ ਗਰੁੱਪ, ਦੋ ਗਰੁੱਪ, ਫਿਰ ਉਸ ਤੋਂ ਬਾਅਦ ਉਹ ਕਹਿੰਦਾ ਹੈ ਸੀ ਤੋਂ ਸੀ ਦੇ ਨਾਲ ਐਲ, ਤੀਸਰਾ ਗਰੁੱਪ ਹੈ ਇਹ, ਡੀ ਤੋਂ ਬਾਅਦ ਐਮ ਹੈ, ਉਸ ਤੋਂ ਬਾਅਦ ਕੀ ਸਾਡੇ ਕੋਲ ਮਤਲਬ ਆਵੇਗਾ। ਹੁਣ ਇਹਦੇ ਵਿੱਚ ਉਹ ਸਾਨੂੰ ਆਪਸ਼ਨ ਦਿੰਦਾ ਹੈ, ਪਹਿਲਾ ਆਪਸ਼ਨ ਉਹਨੇ ਦਿੱਤਾ ਏ ਆਪਸ਼ਨ, ਉਹ ਹੈ ਸਾਡੇ ਕੋਲ ਐਫ ਅਤੇ ਪੀ, ਬੀ ਆਪਸ਼ਨ ਉਹਨੇ ਦਿੱਤਾ ਹੈ ਈ ਅਤੇ ਓ, ਸੀ ਆਪਸ਼ਨ ਉਹਨੇ ਦਿੱਤਾ ਹੈ ਈ ਅਤੇ ਐਨ, ਅਤੇ ਡੀ ਆਪਸ਼ਨ ਸਾਨੂੰ ਦਿੱਤਾ ਹੈ ਐਫ ਅਤੇ ਐਨ। ਬੱਚੋਂ ਹੁਣ ਜਦੋਂ ਆਪਾਂ ਇਹਨੂੰ ਦੇਖਾਂਗੇ ਤਾਂ ਦੇਖੋ ਏ ਤੋਂ ਬਾਅਦ ਬੀ ਹੈ, ਫਿਰ ਸੀ, ਡੀ ਤੋਂ ਬਾਅਦ ਕੀ ਆਉਣਾ ਚਾਹੀਦਾ? ਈ ਆਊਗਾ ਬੱਚੋਂ। ਹੁਣ J K L M, M ਤੋਂ ਬਾਅਦ ਕੀ ਆਉਣਾ ਚਾਹੀਦਾ ਸਾਡੇ ਕੋਲ? ਐਮ ਤੋਂ ਬਾਅਦ ਸਾਡੇ ਕੋਲ ਇੱਥੇ ਐਨ ਆਉਣਾ ਚਾਹੀਦਾ। ਹੁਣ ਜਦੋਂ ਆਪਾਂ ਇਹਦਾ ਆਨਸਰ ਦੇਖਾਂਗੇ ਤਾਂ ਸਾਡੇ ਕੋਲ ਕੀ ਆਨਸਰ ਆਊਗਾ ਬੱਚੋਂ?
ਆ ਰਿਹਾ ਸਾਡਾ ਰਾਈਟ ਆਨਸਰ, ਜਿਹਦਾ ਕਿਹਦੇ ਨਾਲ ਮੈਚ ਖਾ ਰਿਹਾ ਹੈ ਸਾਡੇ ਨਾਲ? ਇਹ ਖਾ ਰਿਹਾ ਹੈ ਸੀ ਦੇ ਨਾਲ, ਈ ਅਤੇ ਐਨ। ਸੋ ਬੱਚੋ, ਈ ਅਤੇ ਐਨ ਇਹਦਾ ਸਹੀ ਆਨਸਰ ਆਏਗਾ। ਹੁਣ ਕੁਐਸਚਨ ਨੰਬਰ ਥਰਡ ਹੈ ਸਾਡੇ ਕੋਲ, ਤੀਜਾ ਕੁਐਸਚਨ ਹੈ। ਉਹ ਕਹਿੰਦਾ ਯੂ ਓ ਆਈ ਤੋਂ ਬਾਅਦ ਕੁਐਸਚਨ ਮਾਰਕ ਤੇ ਫਿਰ ਏ। ਕਹਿੰਦਾ ਕੁਐਸਚਨ ਮਾਰਕ ਦੀ ਥਾਂ ਤੇ ਕਹਿੰਦਾ ਕੀ ਆਊਗਾ? ਹੁਣ ਸਾਡੇ ਕੋਲ ਏ ਆਪਸ਼ਨ ਉਹਨੇ ਦਿੱਤਾ ਹੈ ਬੱਚੋ ਜੀ, ਬੀ ਆਪਸ਼ਨ ਉਹਨੇ ਦਿੱਤਾ ਹੈ ਸਾਨੂੰ ਐਸ, ਸੀ ਆਪਸ਼ਨ ਉਹਨੇ ਦਿੱਤਾ ਹੈ ਸੀ, ਡੀ ਆਪਸ਼ਨ ਸਾਨੂੰ ਦਿੱਤਾ ਹੈ ਈ। ਬੱਚਿਓ, ਜੇ ਧਿਆਨ ਨਾਲ ਦੇਖੋਗੇ ਤਾਂ ਤੁਸੀਂ ਦੇਖੋਗੇ ਕਿ ਇਹ ਸਾਰੇ ਦੇ ਸਾਰੇ ਕੀ ਨੇ? ਇਹ ਵੋਵਲਸ ਨੇ, ਏ, ਈ, ਆਈ, ਓ ਤੇ you. English ਦੇ ਵਿੱਚ ਪੰਜ ਵੋਵਲ, ਜਿਨ੍ਹਾਂ ਨੂੰ ਆਪਾਂ ਪੰਜਾਬੀ 'ਚ ਸੁਰ, ਹਿੰਦੀ 'ਚ ਸਵਰ ਕਹਿੰਦੇ ਆ ਬੱਚੋ, ਇੰਗਲਿਸ਼ 'ਚ ਇਹ ਪੰਜ ਨੇ। ਹੁਣ ਇੱਥੇ ਕਿਹੜਾ ਮਿਸ ਹੈ? ਈ ਮਿਸ ਹੈ। ਸੋ ਇਹਦਾ ਰਾਈਟ ਆਨਸਰ ਕੀ ਆਊਗਾ? ਈ, ਜੋ ਕਿ ਡੀ ਆਪਸ਼ਨ ਹੈ। E is the right answer. Punjabi ਦੇ ਵਿੱਚ ਤਿੰਨ, ਹਿੰਦੀ ਦੇ ਵਿੱਚ ਗਿਆਰਾਂ ਤੇ ਇੰਗਲਿਸ਼ ਦੇ ਵਿੱਚ ਬੱਚੋ ਸਾਡੇ ਕੋਲ ਪੰਜ ਅਲਫਾ ਸੋਰੀ ਵੋਵਲਸ ਨੇ। ਕੁਐਸਚਨ ਨੰਬਰ ਚਾਰ ਦੇਖਦੇ ਹਾਂ ਬੱਚੋ। ਕੁਐਸਚਨ ਨੰਬਰ ਚਾਰ ਸਾਡੇ ਕੋਲ ਕੀ ਹੈ? ਉਹ ਕਹਿੰਦਾ ਜੀ, ਜੀ ਤੋਂ ਬਾਅਦ ਵੀ, ਵੀ ਤੋਂ ਬਾਅਦ ਸਾਨੂੰ ਉਹਨੇ ਦਿੱਤਾ ਹੈ ਆਈ, ਆਈ ਤੋਂ ਬਾਅਦ ਟੀ, ਟੀ ਤੋਂ ਬਾਅਦ ਕੇ, ਕੇ ਤੋਂ ਬਾਅਦ ਆਰ, ਆਰ ਤੋਂ ਬਾਅਦ ਕੁਐਸਚਨ ਮਾਰਕ। ਤੇ ਆਪਸ਼ਨ ਦੇ ਵਿੱਚ ਉਹ ਦਿੰਦਾ ਹੈ, ਏ ਆਪਸ਼ਨ ਉਹਨੇ ਦਿੱਤਾ ਸਾਨੂੰ, ਕਹਿੰਦਾ ਟੀ, ਬੀ ਆਪਸ਼ਨ ਉਹਨੇ ਦਿੱਤਾ ਸਾਨੂੰ ਪੀ, ਸੀ ਆਪਸ਼ਨ ਬੱਚੋਂ ਉਹਨੇ ਦਿੱਤਾ ਐਲ ਤੇ ਡੀ ਆਪਸ਼ਨ ਉਹਨੇ ਸਾਨੂੰ ਦਿੱਤਾ ਹੈ ਐਮ। ਕਹਿੰਦਾ ਸਹੀ ਪਤਾ ਕਰੋ। ਹੁਣ ਬੱਚੋਂ, ਜਦੋਂ ਤੁਸੀਂ ਇਸ ਨੂੰ ਬੜੇ ਹੀ ਧਿਆਨ ਨਾਲ ਦੇਖੋਗੇ, ਜੀ ਆਈ ਦੇ ਨਾਲ ਕੇ ਤੋਂ ਬਾਅਦ ਇੱਥੇ ਆਏਗਾ ਵੀ, ਟੀ, ਆਰ ਤੋਂ ਬਾਅਦ ਅਗਲਾ ਹੋਵੇਗਾ। ਹੁਣ ਜਦੋਂ ਆਪਾਂ ਇਸ ਚੀਜ਼ ਨੂੰ ਦੇਖਦੇ ਹਾਂ ਤਾਂ ਬੱਚੋ ਦੇਖੋ, ਜੀ ਤੋਂ ਬਾਅਦ ਕੀ ਹੈ ਸਾਡੇ ਕੋਲ? ਆਈ ਹੈ। ਕੀ ਹੋਇਆ ਉਹ? ਪਲੱਸ ਦੋ ਹੋਏ ਨੇ। ਆਈ ਤੋਂ ਬਾਅਦ ਕੇ, ਫੇਰ ਪਲੱਸ ਦੋ ਹੋਏ ਨੇ। ਕੇ ਤੋਂ ਬਾਅਦ ਪਲੱਸ ਦੋ ਕਰਾਂਗੇ ਤਾਂ ਸਾਡੇ ਕੋਲ ਇੱਥੇ ਕੀ ਆਏਗਾ ਬੱਚੋਂ? ਤਾਂ ਸਾਡੇ ਕੋਲ ਇੱਥੇ ਆਰ ਤੋਂ ਬਾਅਦ ਕੀ ਆਏਗਾ? ਇੱਥੇ ਐਮ ਆਏਗਾ ਬੱਚੋਂ। ਕੇ ਤੋਂ ਬਾਅਦ ਕੇ, ਆਹ ਦੇਖੋ, ਕੇ ਤੋਂ ਬਾਅਦ ਐਲ, ਐਮ, ਐਮ ਆਏਗਾ। ਹੁਣ ਜਿਹੜਾ ਵੀ ਵਾਲਾ ਦੇਖਦੇ ਹਾਂ, ਕਿਉਂਕਿ ਸਾਡਾ ਰਾਈਟ ਆਨਸਰ ਤਾਂ ਸਾਨੂੰ ਮਿਲ ਚੁੱਕਿਆ, ਪਰ ਆਪਾਂ ਦੂਸਰੀ ਚੇਨ ਵੀ ਕ੍ਰੀਏਟ ਕਰ ਲੈਂਦੇ ਹਾਂ ਬੱਚੋਂ। ਵੀ ਤੋਂ ਬਾਅਦ ਟੀ। ਹੁਣ ਦੇਖੋ ਆ ਰਿਹਾ ਵੀ, ਵੀ ਤੋਂ ਬਾਅਦ ਟੀ, ਉਹ ਮਤਲਬ ਮਾਈਨਸ ਦੇ ਵਿੱਚ ਚੱਲਦਾ ਪਿਆ, ਠੀਕ ਹੈ ਬੱਚੋਂ। ਤਾਂ ਮਾਈਨਸ ਘਟੂਗਾ ਦੋ, ਫਿਰ ਅਗਲੀ ਤੋਂ ਬਾਅਦ ਟੀ ਤੋਂ ਬਾਅਦ ਆਰ ਹੈ, ਉਹਦੇ ਵਿੱਚ ਵੀ ਮਾਈਨਸ ਦੇ ਵਿੱਚ ਚੱਲੂਗਾ ਤੇ ਅਗਲਾ ਜਿਹੜਾ ਆਊਗਾ ਉਹ ਮਾਈਨਸ ਦੋ ਆਊਗਾ ਬੱਚੋਂ ਕਰਕੇ, ਜਿਹੜਾ ਵੀ ਅਲਫਾਬੈਟ ਦੇ ਅਕੋਰਡਿੰਗ ਹੋਏਗਾ। ਇਹ ਸੀਗੇ ਕੁਐਸਚਨ ਨੰਬਰ ਚਾਰ ਦੇ ਸਾਡੇ ਕੋਲ ਸਹੀ ਆਨਸਰ। ਸਹੀ ਦੇ ਵਿੱਚ ਸਾਡੇ ਕੋਲ ਡੀ ਹੈ, ਇਹ ਸਾਡਾ ਸਹੀ ਆਨਸਰ ਹੈ। ਕੁਐਸਚਨ ਨੰਬਰ ਪੰਜ ਬੱਚੋ ਦੇਖਦੇ ਹਾਂ। ਪੰਜ ਨੰਬਰ ਕੁਐਸਚਨ ਕੀ ਹੈ? ਕਹਿੰਦਾ ਏ ਜ਼ੈਡ, ਏ ਜ਼ੈਡ ਤੋਂ ਬਾਅਦ ਕੀ ਹੈ? ਬੀ ਵਾਈ, ਫਿਰ ਉਸ ਤੋਂ ਬਾਅਦ ਸੀ ਐਕਸ, ਫਿਰ ਕਹਿੰਦਾ ਕੁਐਸਚਨ ਮਾਰਕ, ਦੱਸੋ ਕੀ ਆਊਗਾ? ਕਹਿੰਦਾ ਦੇਖੋ ਬੱਚੋ, ਏ ਬੀ ਸੀ ਤੋਂ ਬਾਅਦ ਇੱਥੇ ਡੀ ਹੋ ਗਿਆ, ਜ਼ੈਡ ਵਾਈ, ਹੁਣ ਰਿਵਰਸ ਚੱਲਦਾ ਪਿਆ, ਐਕਸ, ਐਕਸ ਤੋਂ ਬਾਅਦ ਨਾਲ ਕੀ ਆਊਗਾ ਸਾਡੇ ਕੋਲ, ਉਹ ਆਪਾਂ ਦੇਖਾਂਗੇ। ਹੁਣ ਦੇਖੋ ਸਾਡੇ ਕੋਲ ਕੀ ਆਏਗਾ? ਸਾਡੇ ਕੋਲ ਐਕਸ ਤੋਂ ਬਾਅਦ ਕੀ ਹੁੰਦਾ? ਡਬਲਿਊ, ਤਾਂ ਡੀ ਡਬਲਿਊ ਸਾਡਾ ਜਿਹੜਾ ਹੈ ਇਹ ਵਾਲਾ ਬੱਚੋਂ ਕੁਐਸਚਨ ਨੰਬਰ ਪੰਜ ਦਾ ਸਾਡਾ ਸਹੀ ਆਨਸਰ ਹੋਵੇਗਾ। ਹੁਣ ਕੁਐਸਚਨ ਨੰਬਰ ਛੇ।
ਬੱਚੋ, ਕੁਐਸਚਨ ਨੰਬਰ ਛੇ ਸਾਡੇ ਕੋਲ ਕੀ ਹੈ? ਆਓ ਦੇਖਦੇ ਹਾਂ। ਕੁਐਸਚਨ ਨੰਬਰ ਛੇ ਹੈ, ਕਹਿੰਦਾ ਬੀ ਐਚ ਯੂ ਇੱਕ ਗਰੁੱਪ ਹੋ ਗਿਆ, ਫਿਰ ਉਸ ਤੋਂ ਬਾਅਦ ਡੀ ਜੇ ਆਰ ਇੱਕ ਗਰੁੱਪ ਇਹ ਹੋ ਗਿਆ, ਉਸ ਤੋਂ ਬਾਅਦ ਕਹਿੰਦਾ ਐਫ ਐਲ ਓ ਇੱਕ ਗਰੁੱਪ ਇਹ ਹੋ ਗਿਆ ਤੇ ਕਹਿੰਦਾ ਕੁਐਸਚਨ ਮਾਰਕ, ਅਗਲਾ ਗਰੁੱਪ ਦੱਸੋ ਕੀ ਹੋਵੇਗਾ। ਤਾਂ ਬੱਚੋ, ਜਦੋਂ ਤੁਸੀਂ ਇਸ ਨੂੰ ਦੇਖੋਗੇ, ਤੁਸੀਂ ਪਾਓਗੇ ਕਿ ਦੇਖੋ ਬੀ ਬੀ ਡੀ ਐਫ ਤੋਂ ਬਾਅਦ ਕੀ? ਬੀ ਸੀ ਡੀ ਪਲੱਸ ਦੋ, ਡੀ ਈ ਐਫ ਫਿਰ ਪਲੱਸ ਦੋ, ਐਫ ਜੀ ਐਚ। ਤਾਂ ਸਾਡੇ ਕੋਲ ਪਲੱਸ ਦੋ ਕਰਾਂਗੇ ਤਾਂ ਇੱਥੇ ਆਊਗਾ ਐਚ, ਐਫ ਜੀ ਐਚ। ਹੁਣ ਅਗਲਾ ਕੀ ਹੈ? ਐਚ। ਐਚ ਤੋਂ ਬਾਅਦ ਕੀ ਹੈ? ਜੇ। ਜੇ ਤੋਂ ਬਾਅਦ ਕੀ ਹੈ? ਐਲ। ਇਹਦੇ ਵਿੱਚ ਵੀ ਕੀ ਹੈ? ਪਲੱਸ ਦੋ, ਪਲੱਸ ਦੋ। ਐਲ ਤੋਂ ਬਾਅਦ ਅਗਲਾ ਕੀ? ਐਲ ਤੋਂ ਬਾਅਦ ਐਮ ਐਨ। ਜਿਸ ਤਰ੍ਹਾਂ ਸਾਡੇ ਕੋਲ ਜੇ ਸੀ, ਜੇ ਤੋਂ ਬਾਅਦ ਐਲ ਦੋ ਹੋ ਗਿਆ। ਐਲ ਤੋਂ ਬਾਅਦ ਜਦੋਂ ਆਪਾਂ ਦੋ ਹੋਰ ਅੱਗੇ ਵਧਾਂਗੇ step, L H sorry L ਤੋਂ ਬਾਅਦ ਦੋ ਵਧਾਂਗੇ, ਐਮ ਤੇ ਐਨ ਆਊਗਾ ਇੱਥੇ। ਅਸੀਂ ਐਚ ਲੱਭ ਲਿਆ, ਉਸ ਤੋਂ ਬਾਅਦ ਬੱਚੋਂ ਅਸੀਂ ਜਿਹੜਾ ਹੈ ਇਹਦੇ ਵਿੱਚ ਐਨ ਲੱਭ ਲਿਆ। ਹੁਣ ਅੱਗੇ ਕੀ ਹੈ? ਯੂ। ਹੁਣ ਦੇਖੋ ਆ ਪਿਆ ਯੂ। ਬੱਚੋਂ, ਜਦੋਂ ਆਪਾਂ ਇਸ ਚਾਰਟ ਨੂੰ ਦੇਖਾਂਗੇ ਤਾਂ ਦੇਖੋ ਯੂ ਆ ਪਿਆ। ਯੂ ਤੋਂ ਬਾਅਦ ਕੀ ਹੈ ਸਾਡੇ ਕੋਲ? ਆਰ ਹੈ। ਮਤਲਬ ਆ ਯੂ ਹੈ, ਯੂ ਤੋਂ ਬਾਅਦ ਆਰ, ਆਰ ਤੋਂ ਬਾਅਦ ਓ, ਓ ਤੋਂ ਬਾਅਦ ਇੱਥੇ ਕੀ ਆਊਗਾ? ਹੁਣ ਦੇਖੋ ਇਹ ਕਿਸ ਪੈਟਰਨ ਦੇ ਵਿੱਚ ਹੈ। ਬੱਚਿਓ, ਜਦੋਂ ਆਪਾਂ ਇਸ ਨੂੰ ਦੇਖਾਂਗੇ, ਸਾਡੇ ਕੋਲ ਯੂ, ਯੂ ਤੋਂ ਬਾਅਦ ਆਰ ਆ, ਯੂ ਤਿੰਨ ਸਟੈਪ ਪਿੱਛੇ ਨੂੰ ਜਾ ਰਿਹਾ ਉਹ, ਠੀਕ ਹੈ। ਆਰ, ਆਰ ਤੋਂ ਬਾਅਦ ਕਿਊ ਪੀ ਓ, ਫਿਰ ਮਾਈਨਸ ਤਿੰਨ ਗਿਆ, ਫਿਰ ਹੁਣ ਓ ਤੋਂ ਬਾਅਦ ਐਨ ਐਮ ਐਲ, ਤਾਂ ਇੱਥੇ ਕੀ ਆਊਗਾ? ਐਲ। ਤਾਂ ਰਾਈਟ ਆਨਸਰ ਸਾਡਾ ਕੀ ਆਊਗਾ? H N L. ਹੁਣ ਕੁਐਸਚਨ ਨੰਬਰ ਸੱਤ ਦੇਖਦੇ ਹਾਂ ਬੱਚੋਂ। ਕੁਐਸਚਨ ਨੰਬਰ ਸੱਤ ਜਿਹੜਾ ਹੈ ਬੱਚੋਂ, ਉਹ ਹੈ ਐਫ ਸੈਵਨ ਐਚ ਇੱਕ ਗਰੁੱਪ, ਐਲ ਤੇਰਾਂ ਐਨ ਦੂਜਾ ਗਰੁੱਪ, ਫਿਰ ਉਸ ਤੋਂ ਬਾਅਦ ਪੀ ਸਤਾਰਾਂ ਆਰ ਇਹ ਤੀਸਰਾ ਗਰੁੱਪ, ਫਿਰ ਉਸ ਤੋਂ ਬਾਅਦ ਯੂ ਬਾਈ ਤੋਂ ਨਾਲ ਕੁਐਸਚਨ ਮਾਰਕ। ਕਹਿੰਦਾ ਲਾਸਟ ਵਾਲਾ ਗਰੁੱਪ ਉਹਦੇ ਪਿੱਛੇ ਕੀ ਆਏਗਾ? ਹੁਣ ਬੱਚਿਓ, ਜਦੋਂ ਆਪਾਂ ਇਸ ਨੂੰ ਦੇਖਾਂਗੇ, ਦੇਖੋ ਐਫ ਕਿੰਨੇ ਨੰਬਰ 'ਤੇ ਆਉਂਦਾ ਹੈ? ਛੇਵੇਂ ਨੰਬਰ 'ਤੇ ਆਉਂਦਾ ਹੈ ਬੱਚੋਂ। ਅਲਫਾਬੈਟ ਦੇ ਵਿੱਚ ਜਦੋਂ ਤੁਸੀਂ ਇਸ ਅਲਫਾਬੈਟ ਨੂੰ ਦੇਖੋਗੇ, ਐਫ ਦਾ ਸੀਕੁਐਂਸ ਕਿੰਨਾ ਹੈ? ਛੇ ਨੰਬਰ 'ਤੇ ਹੈ, ਪਰ ਸੈਂਟਰ 'ਚ ਕੀ ਹੈ? ਸੱਤ। ਮਤਲਬ ਛੇ ਪਲੱਸ ਇੱਕ ਸੱਤ। ਸੱਤ ਦੇ ਵਿੱਚ ਹੁਣ ਐਚ ਹੈ। ਐਚ ਕਿੰਨੇ ਨੰਬਰ 'ਤੇ ਆ ਰਿਹਾ? ਅੱਠ ਨੰਬਰ 'ਤੇ ਆ ਰਿਹਾ ਬੱਚੋਂ। ਮਤਲਬ ਸੱਤ, ਛੇ ਪਲੱਸ ਇੱਕ ਸੱਤ ਹੋ ਗਏ, ਉਹਨੇ ਸੈਂਟਰ 'ਚ ਲਿਖਤੇ। ਫਿਰ ਜਿਹੜੀ ਵਿੱਚ ਵਾਲੀ ਅਮਾਊਂਟ ਹੈ ਉਹਦੇ ਵਿੱਚ ਇੱਕ ਪਲੱਸ ਹੋਰ ਕਰ ਦੇਣਾ, ਅੱਠ। ਅੱਠ ਨੰਬਰ 'ਚ ਅਲਫਾਬੈਟ ਦੇ ਵਿੱਚ ਸਾਡੇ ਕੋਲ ਕੀ ਹੈ ਦੇਖ ਲਾਂਗੇ।
ਸਾਡੇ ਕੋਲ ਕੀ ਹੈ? ਐਚ ਹੈ। ਤਾਂ ਇਸ ਤਰੀਕੇ ਦੇ ਨਾਲ ਇਹ ਪੈਟਰਨ ਹੈ ਬੱਚੋ। ਹੁਣ ਉਸ ਤੋਂ ਬਾਅਦ ਜਿਵੇਂ ਐਲ ਹੈ, ਐਲ ਦਾ ਅਲਫਾਬੈਟ ਦੇ ਵਿੱਚ ਬਾਰਾਂ ਨੰਬਰ ਹੈ, ਬਾਰਾਂ ਦੇ ਵਿੱਚ ਇੱਕ ਪਲੱਸ ਕੀਤਾ ਤੇਰਾਂ ਹੋ ਗਏ। ਹੁਣ ਤੇਰਾਂ ਦੇ ਵਿੱਚ ਇੱਕ ਪਲੱਸ ਹੋਰ ਕਰਕੇ ਚੌਦਾਂ ਨੰਬਰ 'ਤੇ ਜਿਹੜਾ ਹੋਊਗਾ ਉਹ ਅਗਲਾ ਹੋਊਗਾ। ਚੌਦਾਂ ਨੰਬਰ ਦੇ ਉੱਪਰ ਐਨ ਹੈ। ਇਸੇ ਤਰ੍ਹਾਂ ਪੀ ਜਿਹੜਾ ਹੈ ਸੋਲਾਂ ਨੰਬਰ 'ਤੇ ਹੈ, ਸੋਲਾਂ ਦੇ ਵਿੱਚ ਇੱਕ ਸਤਾਰਾਂ ਕੀਤਾ, ਉਹ ਸੈਂਟਰ 'ਚ ਲਿਖਤਾ, ਸੈਂਟਰ ਦੀ ਅਮਾਊਂਟ ਦੇ ਵਿੱਚ ਪਲੱਸ ਇੱਕ ਕਰ ਦੇਣਾ, ਸਤਾਰਾਂ ਪਲੱਸ ਇੱਕ ਅਠਾਰਾਂ, ਅਠਾਰਾਂ ਨੰਬਰ 'ਤੇ ਜੋ ਹੋਊਗਾ ਆਰ ਹੋ ਗਿਆ। ਇਸੇ ਤਰੀਕੇ ਦੇ ਨਾਲ ਯੂ ਹੈ ਬੱਚੋ। ਯੂ ਜਿਹੜਾ ਹੈ ਅਲਫਾਬੈਟ ਦੇ ਵਿੱਚ ਕਿੰਨੇ ਨੰਬਰ 'ਤੇ ਆਉਂਦਾ ਹੈ? ਇੱਕੀ ਨੰਬਰ 'ਤੇ। ਪਲੱਸ ਇੱਕ ਕੀਤਾ ਬਾਈ, ਬਾਈ ਦੇ ਵਿੱਚ ਇੱਕ ਪਲੱਸ ਕੀਤਾ ਤੇਈ, ਤੇਈ ਨੰਬਰ 'ਤੇ ਕੀ ਆਊਗਾ? ਡਬਲਿਊ। ਸੋ ਇੱਥੇ ਜਿਹੜਾ ਰਾਈਟ ਆਨਸਰ ਹੈ ਉਹ ਡਬਲਿਊ ਆਏਗਾ ਬੱਚੋ। ਕੁਐਸਚਨ ਨੰਬਰ ਅੱਠ ਦੇਖਾਂਗੇ। ਕੁਐਸਚਨ ਨੰਬਰ ਅੱਠ ਕੀ ਹੈ? ਫੋਰ ਡੀ, ਫਿਰ ਉਸ ਤੋਂ ਬਾਅਦ ਸੋਲਾਂ ਐਫ, ਫਿਰ ਉਸ ਤੋਂ ਬਾਅਦ ਸਾਡੇ ਕੋਲ ਕੀ ਹੈ? ਛੱਤੀ ਐਚ, ਫਿਰ ਉਸ ਤੋਂ ਬਾਅਦ ਕੀ ਹੈ? ਚੌਂਹਠ ਜੇ, ਫਿਰ ਉਸ ਤੋਂ ਬਾਅਦ ਕੀ ਆਊਗਾ ਕਹਿੰਦਾ ਬੱਚੋਂ। ਹੁਣ ਜਿਹੜੀ ਇਹ ਵਾਲੀ ਸੀਰੀਜ਼ ਹੈ ਇਹਦੇ ਵਿੱਚ ਦੇਖੋ ਡੀ, ਡੀ ਤੋਂ ਬਾਅਦ ਕੀ ਹੈ? ਐਫ। ਹੁਣ ਅਲਫਾਬੈਟ ਦੇ ਵਿੱਚ ਦੇਖਾਂਗੇ ਡੀ ਈ ਐਫ ਪਲੱਸ ਦੋ ਹੋਏ ਨੇ, ਐਫ ਤੋਂ ਬਾਅਦ ਐਚ ਹੈ। ਹੁਣ ਐਫ ਤੋਂ ਬਾਅਦ ਐਚ, ਇਹਦੇ ਵਿੱਚ ਵੀ ਪਲੱਸ ਦੋ ਹੋਏ, ਫਿਰ ਐਚ ਤੋਂ ਬਾਅਦ ਜੇ। ਹੁਣ ਦੇਖੋ ਐਚ ਤੋਂ ਬਾਅਦ ਜੇ ਆਇਆ ਪਲੱਸ ਟੂ, ਫਿਰ ਐਚ ਜੇ ਤੋਂ ਵਿੱਚ ਫਿਰ ਦੋ ਪਲੱਸ ਕਰਾਂਗੇ, ਕੇ ਐਲ, ਇੱਥੇ ਆ ਗਿਆ ਬੱਚੋਂ ਐਲ। ਹੁਣ ਇਹ ਕੀ ਹੈ? ਦੋ ਦਾ ਸਕੁਏਅਰ, ਦੋ ਦੂਣੀ ਚਾਰ, ਫਿਰ ਇਹ ਕੀ ਹੈ? ਚਾਰ ਚੌਕਮ ਚੌਕੀ ਸੋਲਾਂ, ਇਹ ਕੀ ਹੈ? ਛੇ ਦਾ ਸਕੁਏਅਰ, ਚੌਕਮ ਚੌਕੀ ਛੱਤੀ, ਅੱਠ ਅੱਠ ਹੀ ਚੌਂਹਠ, ਫਿਰ ਇੱਥੇ ਕੀ ਆਊਗਾ? ਦੋ ਚਾਰ ਛੇ ਅੱਠ ਦਸ ਦਾ ਸਕੁਏਅਰ, ਕਿੰਨਾ ਆਏਗਾ? ਹੰਡਰਡ, ਹੰਡਰਡ ਐਲ ਇਹਦਾ ਰਾਈਟ ਆਨਸਰ ਹੈ। ਕੁਐਸਚਨ ਨੰਬਰ ਨੌ ਬੱਚੋਂ, ਜ਼ੈਡ ਏ ਵਾਈ ਬੀ। ਇਸੇ ਤਰੀਕੇ ਦੇ ਨਾਲ ਬੱਚੋਂ ਸਾਡੇ ਕੋਲ ਅੱਗੇ ਹੈ ਐਕਸ ਸੀ, ਫਿਰ ਉਸ ਤੋਂ ਬਾਅਦ ਡਬਲਿਊ ਡੀ ਤੋਂ ਬਾਅਦ ਕਹਿੰਦਾ ਕੁਐਸਚਨ ਮਾਰਕ। ਬੱਚੋ ਦੇਖੋ ਏ ਬੀ ਸੀ ਡੀ, ਇੱਥੇ ਕੀ ਆਏਗਾ? ਈ। ਫਿਰ ਹੁਣ ਉਹ ਰਿਵਰਸ ਚੱਲਦਾ ਪਿਆ, ਜ਼ੈਡ ਵਾਈ ਐਕਸ ਡਬਲਿਊ। ਹੁਣ ਡਬਲਿਊ ਤੋਂ ਬਾਅਦ ਇੱਥੇ ਕੀ ਆਏਗਾ? ਵੀ। ਤਾਂ ਆਨਸਰ ਸਾਡੇ ਕੋਲ ਜਿਹੜਾ ਹੈ ਬੱਚੋਂ ਵੀ ਈ, ਵੀ ਈ ਇਹਦਾ ਨੌ ਨੰਬਰ ਕੁਐਸਚਨ ਦਾ ਆਨਸਰ ਹੈ। ਹੁਣ ਕੁਐਸਚਨ ਨੰਬਰ ਦਸ ਦੇਖਾਂਗੇ ਬੱਚੋਂ। ਦਸ ਨੰਬਰ ਕੀ ਹੈ? ਕਹਿੰਦਾ K M five, K M five ਹੈ, ਆਈ ਪੀ ਏਟ ਹੈ, ਫਿਰ ਉਸ ਤੋਂ ਬਾਅਦ ਜੀ ਐਸ, ਜੀ ਐਸ ਗਿਆਰਾਂ, ਤੀਸਰਾ ਗਰੁੱਪ ਇਹ ਹੈ, ਫਿਰ ਈ ਵੀ ਚੌਦਾਂ, ਉਸ ਤੋਂ ਬਾਅਦ ਕਹਿੰਦਾ ਕੀ? ਆਪਾਂ ਇਹਦਾ ਆਨਸਰ ਹੁਣ ਲੱਭਣਾ ਹੈ। ਬੱਚੋਂ ਤੁਸੀਂ ਦੇਖ ਰਹੇ ਹੋ ਕਿ ਕੇ ਦਾ ਰਿਲੇਸ਼ਨ ਆਈ ਦੇ ਨਾਲ ਹੈ, ਉਹ ਕਿਵੇਂ ਹੈ? ਮਾਈਨਸ ਦੋ। ਫਿਰ ਆਈ ਦਾ ਰਿਲੇਸ਼ਨ ਜੀ ਦੇ ਨਾਲ ਹੈ, ਉਹ ਵੀ ਕੀ ਹੈ? ਪਿੱਛੇ ਨੂੰ ਦੋ ਘਟਦਾ ਪਿਆ ਅਲਫਾਬੈਟ ਦੇ ਅਕੋਰਡਿੰਗ। ਫਿਰ ਜੀ ਤੋਂ ਬਾਅਦ ਈ ਹੈ, ਉਹ ਵੀ ਮਾਈਨਸ ਦੋ ਹੈ ਬੱਚੋਂ। ਫਿਰ ਈ ਤੋਂ ਬਾਅਦ ਇੱਥੇ ਕੀ ਆਏਗਾ ਬੱਚੋਂ? ਸਾਡੇ ਕੋਲ ਸੀ ਆ ਜਾਏਗਾ। ਹੁਣ ਸਾਡੇ ਕੋਲ ਰਹਿ ਗਏ ਦੋ ਸਟੈਪ। ਹੁਣ ਉਸ ਤੋਂ ਬਾਅਦ ਜਿਵੇਂ ਸੈਂਟਰ 'ਚ ਲਿਖਿਆ ਹੈ ਐਮ, ਐਮ ਤੋਂ ਬਾਅਦ ਪੀ ਹੈ ਤਾਂ ਪਲੱਸ ਤਿੰਨ ਹੈ ਬੱਚੋ। ਪੀ ਤੋਂ ਬਾਅਦ ਐਸ ਹੈ, ਫਿਰ ਅੱਗੇ ਤਿੰਨ ਵਾਧਾ ਪਿਆ। ਐਸ ਤੋਂ ਬਾਅਦ ਵੀ ਹੈ, ਫਿਰ ਤਿੰਨ ਵਾਧਾ ਪਿਆ। ਫਿਰ ਵੀ ਤੋਂ ਬਾਅਦ ਅੱਗੇ ਉਹ ਤਿੰਨ ਹੋਰ ਵਧੂਗਾ, ਤਾਂ ਸਾਡੇ ਕੋਲ ਇੱਥੇ ਕੀ ਆਊਗਾ? ਵਾਈ ਆਊਗਾ ਬੱਚੋ। ਹੁਣ ਉਸ ਤੋਂ ਬਾਅਦ ਪੰਜ, ਪੰਜ ਤੋਂ ਬਾਅਦ ਅੱਠ ਹੈ, ਕਿੰਨੇ ਵਧੇ? ਤਿੰਨ। ਇਹਦੇ ਵਿੱਚ ਵੀ ਪੰਜ ਦੇ ਵਿੱਚ ਵੀ ਤਿੰਨ ਪਲੱਸ ਹੋਏ ਨੇ, ਅੱਠ ਹੋਏ ਨੇ। ਅੱਠ ਦੇ ਵਿੱਚ ਫੇਰ ਤਿੰਨ ਪਲੱਸ ਹੋਏ ਨੇ ਤਾਂ ਗਿਆਰਾਂ ਹੋਏ ਨੇ। ਗਿਆਰਾਂ 'ਚ ਤਿੰਨ ਪਲੱਸ ਹੋਏ ਨੇ ਤਾਂ ਚੌਦਾਂ ਹੋਏ ਨੇ। ਹੁਣ ਚੌਦਾਂ ਦੇ ਵਿੱਚ ਤਿੰਨ ਪਲੱਸ ਕਰਾਂਗੇ ਤਾਂ ਕਿੰਨਾ ਆਊਗਾ? ਸਤਾਰਾਂ। ਤਾਂ ਸਾਡਾ ਰਾਈਟ ਆਨਸਰ ਕੀ ਆਊਗਾ ਬੱਚੋਂ? ਸੀ ਵਾਈ ਸਤਾਰਾਂ ਸਾਡਾ ਰਾਈਟ ਆਨਸਰ ਹੈ। ਤਾਂ ਬੱਚੋਂ, ਅੱਜ ਆਪਾਂ ਨੇ ਦਸ ਕੁਐਸਚਨ ਅਲਫਾਬੈਟ ਸੀਰੀਜ਼ ਦੇ ਕੀਤੇ ਨੇ। ਅੱਗੇ ਵੀ ਅਸੀਂ ਇਸ ਸੀਰੀਜ਼ ਨੂੰ ਕੰਟੀਨਿਊ ਕਰਾਂਗੇ ਤੇ ਅਗਲੀ ਕਲਾਸ ਦੇ ਵਿੱਚ ਫੇਰ ਮਿਲਾਂਗੇ। ਇੰਨਾ ਤੁਸੀਂ ਇਹਨਾਂ ਕੁਐਸਚਨਾਂ ਦੀ ਪ੍ਰੈਕਟਿਸ ਕਰੋ, ਇਹਨਾਂ ਨੂੰ ਚੰਗੀ ਤਰ੍ਹਾਂ ਸਮਝੋ।